ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ Lok - Rai ਨਿਊਜ਼, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਕੈਬਨਿਟ ਮੰਤਰੀ ਬਿਕਰਮਜੀਤ ਸਿੰਘ Majithia ਦੀ ਜਾਂਚ ਦੇ ਵਿੱਚ ਨਵੇਂ ਖੁਲਾਸੇ ਹੋ ਗਏ ਨੇ। ਜੋ FIR ਦੀ ਜਾਂਚ ਨੂੰ ਅੱਗੇ ਵਧਾਇਆ ਗਿਆ, ਉਸ ਵਿੱਚ ਇੱਕ ਹੋਰ ਅਕਾਲੀ ਲੀਡਰ ਦਾ ਨਾਮ ਜੁੜ ਗਿਆ ਹੈ, ਜਿਸ ਦੇ ਘਰ ਵਿਜੀਲੈਂਸ ਪਹੁੰਚੀ ਹੈ ਔਰ ਵਿਜੀਲੈਂਸ ਨੂੰ ਵੱਡੇ ਸਬੂਤ ਹੱਥ ਲੱਗੇ ਨੇ, ਜੋ ਕਰੋੜਾਂ ਰੁਪਈਆਂ ਦਾ ਲੈਣ ਦੇਣ ਉਸ ਲੀਡਰ ਦੇ ਰਾਹੀਂ Majithia ਦੇ ਨਾਲ ਹੋਇਆ ਹੈ, ਜੋ ਕਿ ਉਹ ਲੀਡਰ ਦੇ ਖਾਤੇ ਵਿੱਚ ਪਹਿਲਾਂ ਪੈਸਾ ਜਾਂਦਾ ਸੀ ਔਰ ਉਸ ਤੋਂ ਬਾਅਦ ਉਹ ਪੈਸਾ Majithia ਤੱਕ ਜਾਂਦਾ ਸੀ, ਜਿਸ ਨੂੰ ਵਿਜੀਲੈਂਸ ਨੇ ਹੁਣ ਉਸ ਲੀਡਰ ਨੂੰ ਗ੍ਰਿਫਤਾਰ ਕਰਨ ਲਈ ਤਿਆਰੀ ਕੀਤੀ ਜਾ ਰਹੀ ਹੈ, ਜੋ ਸੁਖਬੀਰ ਸਿੰਘ ਬਾਦਲ ਤੱਕ ਵੀ ਇਸ ਦਾ ਸੇਕ ਪੁੱਜ ਸਕਦਾ ਹੈ। ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ Majithia ਮਾਮਲੇ ਦੇ ਵਿੱਚ ਨਵੀਂ ਜਾਣਕਾਰੀ ਮਿਲ ਸਕੇ। ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਕੈਬਨਿਟ ਮੰਤਰੀ ਤੇ ਮਾਝੇ ਦੇ ਜਰਨੈਲ ਸੀ ਬਿਕਰਮਜੀਤ ਸਿੰਘ Majithia. 2007 ਵਿੱਚ ਸਿਆਸਤ ਵਿੱਚ ਆਉਂਦੇ ਨੇ ਤੇ 2017 ਤੱਕ ਸਿਆਸਤ ਦੇ ਵਿੱਚ ਕਰੋੜਾਂਪਤੀ ਬਣ ਜਾਂਦੇ ਨੇ, ਅਰਬਾਂਪਤੀ ਬਣ ਜਾਂਦੇ ਨੇ। Majithia Majithia ਹੋ ਗਿਆ ਸੀ। Majithia ਦੇ ਨਾਂ ਤੋਂ ਹਰੇਕ ਅਫਸਰਸ਼ਾਹੀ ਜੋ ਉਹ ਡਰਦੀ ਸੀਗੀ, ਕਿਉਂਕਿ Majithia ਨੇ ਆਪਣੇ ਸਿਆਸਤ ਦੀ ਤਾਕਤ ਦੇ ਵਿੱਚ ਐਸਾ ਜ਼ੋਰ ਜਮਾਇਆ ਸੀ ਕਿ ਪੂਰੇ ਪੰਜਾਬ ਦੇ ਵਿੱਚ ਅਕਾਲੀ ਲੀਡਰ ਤੇ ਪੂਰੀ ਅਫਸਰਸ਼ਾਹੀ ਜਿਹੜੀ ਉਹ ਮਜੀਠੀਏ ਦੇ ਨਾਮ ਤੋਂ ਕੰਬਦੀ ਸੀ। ਸੋ ਆਮ ਆਦਮੀ ਪਾਰਟੀ ਮੁੱਖ ਮੰਤਰੀ ਭਗਵੰਤ ਮਾਨ ਨੇ ਜੋ Majithia ਨੂੰ ਕਾਬੂ ਕੀਤਾ। Majithia ਦੇ ਉੱਪਰ ਉਸ ਸਮੇਂ ਇਹ ਇਲਜ਼ਾਮ ਲੱਗੇ ਸੀ, ਜਦੋਂ Majithia ਖੁਦ ਕੈਬਨਿਟ ਮੰਤਰੀ ਸੀ, ਕਿ ਉਹ ਡਰੱਗ ਦੇ ਜਿਹੜੇ ਸਪਲੇਅਰ ਨੇ ਉਹਨਾਂ ਦੀ ਪੁਸ਼ਤ ਪਨਾਹੀ ਕਰਦਾ ਹੈ, ਉਹਨਾਂ ਦੇ ਕੋਲੋਂ ਪੈਸਾ ਲੈਂਦਾ ਹੈ। ਸੋ ਉਸ ਵਕਤ ਨਾ ਤਾਂ ਕੋਈ ਪੁਲਿਸ ਵਾਲਾ ਕਾਰਵਾਈ ਕਰ ਸਕਦਾ ਸੀ ਤੇ ਨਾ ਹੀ Majithia ਦੇ ਉੱਪਰ ਕਿਸੇ ਨੇ ਕਾਰਵਾਈ ਕੀਤੀ। ਕਾਂਗਰਸ ਸਰਕਾਰ ਆਈ, ਪਰ ਕਾਂਗਰਸ ਦੇ ਵਿੱਚ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਤੇ Majithia ਦੀ ਰਿਸ਼ਤੇਦਾਰੀ ਸੀ, ਜਿਸ ਕਰਕੇ ਕੈਪਟਨ ਅਮਰਿੰਦਰ ਸਿੰਘ ਨੇ ਵੀ ਅਜਿਹੀ ਕਾਰਵਾਈ ਨਹੀਂ ਕੀਤੀ, ਜੋ ਨਵਜੋਤ ਸਿੰਘ ਸਿੱਧੂ ਵਿਧਾਨ ਸਭਾ ਦੇ ਵਿੱਚ ਝੋਲੀਆਂ ਅੱਡ ਅੱਡ ਕੇ ਇਸ ਦੀ ਮੰਗ ਕਰਦਾ ਰਿਹਾ, ਪਰ ਕੈਪਟਨ ਅਮਰਿੰਦਰ ਸਿੰਘ ਟਸ ਤੋਂ ਮਸ ਨਹੀਂ ਹੋਏ, ਕਿਉਂਕਿ ਚਾਚਾ ਭਤੀਜਾ ਦੀ ਬਹੁਤ ਗੂੜ੍ਹੀ ਰਿਸ਼ਤੇਦਾਰੀ ਸੀ। ਸੋ Majithia ਨੂੰ ਭਾਵੇਂ ਚੰਨੀ ਸਰਕਾਰ ਨੇ ਉਸ ਸਮੇਂ ਜੋ ਗ੍ਰਿਫਤਾਰ ਕੀਤਾ ਸੀ, 6 ਮਹੀਨਿਆਂ ਬਾਅਦ ਹੀ ਉਸ ਦੀ ਜ਼ਮਾਨਤ ਹੋ ਗਈ, ਜੋ ਨਸ਼ੇ ਦੇ ਵਿੱਚ ਕਾਰੋਬਾਰ ਦੇ ਵਿੱਚ ਜੁੜਿਆ ਹੋਇਆ ਸੀ, ਪਰ ਉਹ ਬੇਸ਼ੁੱਧ ਹੋ ਗਿਆ। ਉਸ ਦੇ ਕੋਲੋਂ ਕੁਝ ਵੀ ਐਸਾ ਜਿਹੜਾ ਕਿ ਬਰਾਮਦ ਨਹੀਂ ਹੋਇਆ, ਜਿਸ ਦੀ ਜ਼ਮਾਨਤ ਹੋ ਜਾਂਦੀ ਹੈ ਹਾਈ ਕੋਰਟ ਦੇ ਵੱਲੋਂ। ਔਰ ਉਸ ਤੋਂ ਬਾਅਦ ਉਹ ਫਿਰ 2022 ਦੀਆਂ ਵਿਧਾਨ ਸਭਾ ਚੋਣਾਂ ਲੜਦੇ ਨੇ, ਪਰ ਚੋਣਾਂ ਨਹੀਂ ਜਿੱਤਦੇ, ਪਰ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਜਾਂਦੀ ਔਰ ਆਮ ਆਦਮੀ ਪਾਰਟੀ ਦੇ ਵੱਲੋਂ ਪਿਛਲੇ 3 ਸਾਲਾਂ ਦੇ ਵਿੱਚ Majithia ਦੇ ਵਿੱਚ ਸਬੂਤ ਇਕੱਠੇ ਕੀਤੇ ਗਏ Majithia ਦੇ ਖਿਲਾਫ, ਜੋ ਉਹਨਾਂ ਨੂੰ ਹੁਣ ਗ੍ਰਿਫਤਾਰ ਕੀਤਾ ਹੋਇਆ ਹੈ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦੇ ਮਾਮਲੇ ਦੇ ਵਿੱਚ, ਜਿਹੜੇ ਕਿ ਕੱਲ੍ਹ FIR ਦੀ ਜਾਂਚ ਨੂੰ ਅੱਗੇ ਵਧਾਉਂਦਿਆਂ ਹੋਇਆਂ ਵਿਜੀਲੈਂਸ ਨੇ ਜੋ ਖਰੜ ਹਲਕੇ ਦੇ ਅਕਾਲੀ ਦਲ ਦੇ ਸਾਬਕਾ ਵਿਧਾਇਕ ਸੀ, ਸਾਬਕਾ ਹਲਕਾ ਇੰਚਾਰਜ ਸੀ ਜੋ ਰਣਜੀਤ ਸਿੰਘ ਗਿੱਲ, ਪਿਛਲੇ ਦਿਨਾਂ ਦੇ ਵਿੱਚ ਜਦੋਂ ਉਹਨਾਂ ਨੂੰ ਕੋਈ ਸ਼ੱਕ ਹੋਇਆ ਸੀ, ਜਦੋਂ Majithia ਨੂੰ ਗ੍ਰਿਫਤਾਰ ਕੀਤਾ ਗਿਆ ਤਾਂ ਉਹਨਾਂ ਨੇ ਅਕਾਲੀ ਦਲ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਔਰ ਅਕਾਲੀ ਦਲ ਦੇ ਅਹੁਦੇ ਤੋਂ ਅਸਤੀਫੇ ਦੇਣ ਤੋਂ ਬਾਅਦ ਜੋ ਸ਼ੰਕਾ ਜ਼ਾਹਰ ਕੀਤੀ ਜਾ ਰਹੀ ਸੀ ਕਿ ਉਹ ਆਪ ਵਿੱਚ ਸ਼ਾਮਲ ਹੋ ਜਾਣਗੇ, ਜੇਕਰ ਉਹ ਆਪ ਵਿੱਚ ਸ਼ਾਮਲ ਹੋ ਜਾਂਦੇ ਤਾਂ ਹੋ ਸਕਦਾ ਉਹ ਬਚ ਸਕਦੇ ਸੀ, ਪਰ ਉਹ ਆਪ ਵਿੱਚ ਸ਼ਾਮਲ ਨਹੀਂ ਹੋਏ, ਉਹ BJP ਸ਼ਾਮਲ ਹੋ ਗਏ। ਜਿਵੇਂ ਹੀ ਉਹ BJP 'ਚ ਰਾਤ ਨੂੰ ਸ਼ਾਮਲ ਹੁੰਦੇ ਨੇ ਔਰ ਦੂਸਰੇ ਦਿਨ ਤੜਕਸਾਰ ਉਹਨਾਂ ਦੇ ਘਰ ਵਿਜੀਲੈਂਸ ਠਾਹ ਪੁੱਜ ਜਾਂਦੀ ਹੈ ਔਰ ਵਿਜੀਲੈਂਸ ਨੇ ਉਹਨਾਂ ਦੇ ਘਰ ਜਾ ਕੇ ਜੋ ਵੱਖ-ਵੱਖ ਟਿਕਾਣਿਆਂ ਦੇ ਛਾਪੇਮਾਰੀ ਕੀਤੀ, ਉੱਥੋਂ ਬਹੁਤ ਵੱਡੇ ਸੁਰਾਗ ਹੱਥ ਲੱਗੇ ਨੇ। ਮੋਹਾਲੀ, ਚੰਡੀਗੜ੍ਹ, ਖਰੜ ਦੇ ਵਿੱਚ ਉਹਨਾਂ ਦੇ ਸਾਰੇ ਟਿਕਾਣਿਆਂ ਨੂੰ ਜਿਹੜਾ ਖੰਗਾਲਿਆ ਗਿਆ ਔਰ ਉੱਥੋਂ ਕੁਝ ਅਜਿਹੇ ਦਸਤਾਵੇਜ਼ ਤੇ ਕੁਝ ਜਿਹੜੇ ਇਲੈਕਟ੍ਰੋਨਿਕ ਉਪਕਰਨ ਵਿਜੀਲੈਂਸ ਨੇ ਹੱਥ ਲੱਗੇ, ਜਿਨ੍ਹਾਂ ਦੇ ਵਿੱਚ ਕਰੋੜਾਂ ਰੁਪਈਆਂ ਦਾ ਲੈਣ ਦੇਣ ਹੋਇਆ ਹੈ। ਰਣਜੀਤ ਸਿੰਘ ਗਿੱਲ ਜਿਵੇਂ ਹੀ BJP ਸ਼ਾਮਲ ਹੋਏ ਔਰ ਉਸ ਤੋਂ ਬਾਅਦ ਉਹਨਾਂ ਨੂੰ ਵਿਜੀਲੈਂਸ ਨੇ ਜਿਹੜਾ ਰਡਾਰ 'ਤੇ ਲੈ ਲਿਆ। ਜੋ 22 ਨੰਬਰ FIR ਦੇ ਵਿੱਚ ਰਣਜੀਤ ਸਿੰਘ ਗਿੱਲ ਦੇ ਟਿਕਾਣਿਆਂ 'ਤੇ ਛਾਪੇਮਾਰੀ ਕੀਤੀ ਗਈ ਹੈ, ਜੋ ਕਿ Majithia ਦੇ ਖਿਲਾਫ ਇਹ FIR ਦਰਜ ਹੋਈ ਸੀ 25/6/2025 ਨੂੰ, ਜਿਸ ਦੇ ਵਿੱਚ ਰਣਜੀਤ ਸਿੰਘ ਗਿੱਲ ਦਾ ਨਾਮ ਸਾਹਮਣੇ ਆ ਗਿਆ ਹੈ। ਜੋ 2/8/2025 ਨੂੰ ਗਿਲਕੋ ਡਿਵੈਲਪਰ ਨਾਲ ਜੁੜੀਆਂ ਤਿੰਨ ਜਾਇਦਾਦਾਂ 'ਤੇ ਛਾਪੇਮਾਰੀ ਤੇ ਤਲਾਸ਼ੀ ਕੀਤੀ ਗਈ, ਉੱਥੋਂ Majithia ਦਾ ਜਿਹੜਾ ਹੋਰ ਵੀ ਸਬੂਤ ਮਿਲਣ ਦੇ ਜਿਹੜੇ ਆਸਾਰ ਨੇ। ਤਲਾਸ਼ੀ ਦੇ ਦੌਰਾਨ ਵਿਜੀਲੈਂਸ ਬਿਊਰੋ ਨੇ ਗਿਲਕੋ ਡਿਵੈਲਪਰਾਂ ਅਤੇ ਬਿਕਰਮ Majithia ਨਾਲ ਜੁੜੀਆਂ ਸਾਰੀਆਂ ਦਸਤਾਵੇਜ਼, ਜੋ ਕਰੋੜਾਂ ਰੁਪਈਆਂ ਦੇ ਸ਼ੱਕੀ ਲੈਣ ਦੇਣ, ਉਹ ਖੁਲਾਸਾ ਹੋਇਆ ਹੈ। ਜੋ ਇਸ ਸਬੰਧ ਦੇ ਵਿੱਚ ਜਾਂਚ ਜਾਰੀ ਹੈ। ਇਹੀ ਦੱਸਿਆ ਜਾ ਰਿਹਾ ਹੈ ਕਿ ਵਿਜੀਲੈਂਸ ਬਿਊਰੋ ਦੇ ਬੁਲਾਰੇ ਨੇ ਚੰਡੀਗੜ੍ਹ ਵਿੱਚ ਤਲਾਸ਼ੀ ਲਈ ਗਈ ਸੀ, ਪੰਜਾਬ ਵਿੱਚ ਵੱਖ-ਵੱਖ ਥਾਵਾਂ 'ਤੇ ਜਿਹੜੀ ਤਲਾਸ਼ੀ ਹੋਈ, Majithia ਦੇ ਵਿਰੁੱਧ ਜੋ FIR ਦਰਜ ਹੋਣ ਤੋਂ ਬਾਅਦ ਗਿਲਕੋ ਡਿਵੈਲਪਰ ਅਤੇ ਕੁਝ ਇਕਾਈਆਂ ਵਿਚਕਾਰ ਸ਼ੱਕੀ ਲੈਣ ਦੇਣ ਸਾਹਮਣੇ ਆਏ ਨੇ। ਇਹਨਾਂ ਦੀ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ। ਇਹਨਾਂ ਲੈਣ ਦੇਣਾਂ ਦੀ ਡੂੰਘਾਈ ਨਾਲ ਜਾਂਚ ਕਰਨ ਤੋਂ ਬਾਅਦ ਸਾਰੇ ਸਬੂਤ ਇਕੱਠੇ ਕਰ ਲਏ ਜਾਣਗੇ ਔਰ ਵਿਜੀਲੈਂਸ ਬਿਊਰੋ ਨੇ ਕਾਨੂੰਨ ਦੁਆਰਾ ਸਥਾਪਿਤ ਪ੍ਰਕਿਰਿਆ ਅਨੁਸਾਰ ਇਹ ਸਾਰੀ ਤਲਾਸ਼ੀ ਲਈ ਹੈ। ਸੋ ਚੱਲ ਰਹੀਆਂ ਤਲਾਸ਼ੀਆਂ ਦੇ ਵਿੱਚ ਦੋਸ਼ਪੂਰਨ ਦਸਤਾਵੇਜ਼, ਇਲੈਕਟ੍ਰੋਨਿਕ ਉਪਕਰਨ ਬਹੁਤ ਅਹਿਮ ਮੰਨੇ ਜਾ ਰਹੇ ਨੇ, ਜਿਨ੍ਹਾਂ ਦੇ ਵਿੱਚ ਇਹ ਲੈਣ ਦੇਣ ਹੋਇਆ ਹੈ। ਬੁਲਾਰਿਆਂ ਨੇ ਦੱਸਿਆ ਕਿ ਤਲਾਸ਼ੀ ਕਾਰਵਾਈ ਕਾਨੂੰਨੀ ਪ੍ਰਕਿਰਿਆ ਦੇ ਅਨੁਸਾਰ ਸਖਤੀ ਨਾਲ ਕੀਤੀ ਗਈ ਹੈ ਤੇ ਤਲਾਸ਼ੀ ਅਜੇ ਵੀ ਜਾਰੀ ਹੈ। ਬੁਲਾਰਿਆਂ ਨੇ ਇਹ ਵੀ ਉਪਰੋਕਤ ਤਲਾਸ਼ੀ ਦੌਰਾਨ ਇਲੈਕਟ੍ਰੋਨਿਕ ਯੰਤਰ ਅਤੇ ਸੰਬੰਧਿਤ ਦਸਤਾਵੇਜ਼ ਜੋ ਜ਼ਬਤ ਕਰ ਲਏ ਹਨ, ਜਿਨ੍ਹਾਂ ਦਾ ਹੁਣ ਜਾਂਚ ਕੀਤੀ ਜਾ ਰਹੀ ਹੈ, ਜੋ ਕਰੋੜਾਂ ਰੁਪਈਆਂ ਦਾ ਲੈਣ ਦੇਣ ਹੋਇਆ ਹੈ ਔਰ ਰਣਜੀਤ ਸਿੰਘ ਗਿੱਲ ਨੂੰ ਵੀ ਬਹੁਤ ਜਲਦੀ ਗ੍ਰਿਫਤਾਰ ਕੀਤਾ ਜਾ ਸਕਦਾ ਹੈ। ਉਸ ਤੋਂ ਬਾਅਦ ਪਾਰਟੀ ਫੰਡ ਦੇ ਤੌਰ ਤੇ ਜਿਹੜਾ ਪੈਸਾ ਦਿੱਤਾ ਗਿਆ ਸੁਖਬੀਰ ਸਿੰਘ ਬਾਦਲ ਨੂੰ, ਉਹ ਵੀ ਕਿਤੇ ਨਾ ਕਿਤੇ ਖੰਗਾਲਿਆ ਜਾਣਗੇ ਕਿ ਉਹ ਪਾਰਟੀ ਫੰਡ, ਇਹ ਪੈਸਾ ਕਿੱਥੋਂ ਆਇਆ ਸੀ ਔਰ ਪੈਸਾ ਕਿਵੇਂ ਇਕੱਠਾ ਕੀਤਾ ਗਿਆ ਸੀ। ਜੋ ਗਿਲਕੋ ਡਿਵੈਲਪਰ ਜਿਹੜਾ ਚਲਾਉਂਦਾ ਸੀਗਾ ਕੰਪਨੀ, ਔਰ ਗਿਲਕੋ ਡਿਵੈਲਪਰ ਦੁਆਰਾ ਕਲੋਨੀਆਂ ਦਿੱਤੀਆਂ ਜਾਂਦੀਆਂ ਸੀ, ਕਲੋਨੀਆਂ ਕੱਟੀਆਂ ਜਾਂਦੀਆਂ ਸੀ, ਪਰ ਇਹ ਪੈਸਾ ਕਿਤੇ ਨਾ ਕਿਤੇ ਇਹ ਡਰੱਗ ਨਾਲ ਜੁੜਿਆ ਹੋਇਆ ਦੇਖਿਆ ਜਾ ਰਿਹਾ ਕਿ ਇਹ ਬਹੁਤ ਵੱਡਾ ਲੈਣ ਦੇਣ ਹੈ ਜੋ Majithia ਦੇ ਨਾਲ ਹੋਇਆ ਹੈ ਔਰ ਸੁਖਬੀਰ ਸਿੰਘ ਬਾਦਲ ਦੀ ਅਕਾਲੀ ਦਲ ਪਾਰਟੀ ਨਾਲ ਹੋਇਆ ਹੈ।